ਮੀਨ ਕਾਂਪ ਤੇ ਉਹਦੇ ਇੱਕ ਪੈਰੇ 'ਚ ਲਿਖਿਆ ਸੀ, ਜੇ ਕਿਸੇ ਕੌਮ ਦਾ ਨਸਲ ਘਾਤ ਕਰਨਾ ਜਾਂ ਕਿਸੇ ਛੋਟੇ ਦੇਸ਼ ਉੱਤੇ ਕਬਜ਼ਾ ਕਰਨਾ ਤਾਂ ਸਭ ਤੋਂ ਪਹਿਲਾਂ ਉਹਦੀ ਐਜੂਕੇਸ਼ਨ ਖਤਮ ਕਰੋ, ਉਹਦਾ ਕਲਚਰ ਖਤਮ ਕਰੋ, ਉਹਦਾ ਰਹਿਣ ਸਹਿਣ, ਖਾਣ ਪੀਣ ਖਤਮ ਕਰੋ ਔਰ ਇੱਥੋਂ ਤੱਕ ਕਿ ਉਹਦੇ ਮੇਲੇ ਮੱਸਿਆ ਸਾਰੇ ਖਤਮ ਕਰ ਦਿਓ। ਇਹ ਸਾਡੇ ਹਿੰਦੁਸਤਾਨ ਦੀ ਸਰਕਾਰ ਦੀ ਸਭ ਤੋਂ ਮਾੜੀ ਕਰਤੂਤ ਰਹੀ। ਮੈਂ ਹੁਣ ਨਹੀਂ ਕਹਿੰਦਾ, ਪਿੱਛੋਂ ਤੋਂ ਪੁਰਾਣੀ ਰਣਜੀਤ ਸਿੰਘ ਦੇ ਰਾਜ ਤੋਂ ਲੈ ਕੇ ਇਹਨਾਂ ਸਰਕਾਰਾਂ ਨੇ ਇਹੀ ਕੋਸ਼ਿਸ਼ ਕੀਤੀ ਆ ਕਿ ਇਹ ਸਿੱਖ ਕੌਮ ਜ਼ਿਆਦਾ ਐਡਵਾਂਸ ਨਾ ਹੋ ਜਾਏ। ਐਸ ਯੂਨੀਵਰਸਿਟੀ ਦੀ ਗੱਲ ਕਰਨ ਤੋਂ ਪਹਿਲਾਂ ਮੈਂ ਬੋਲਦਾ, ਬੁਲਾਰੇ ਬਹੁਤ ਕੁਝ ਕਹਿ ਕੇ ਗਏ ਆ। हाथी के पाँव में सबका पाँव, ਇੱਕ ਹੀ ਬਾਤ ਆਪਾਂ ਰਿਪੀਟ ਕਰੀ ਜਾਵਾਂਗੇ ਤੇ ਉਹਦੇ ਵਿੱਚ ਕੁਝ ਮਜ਼ਾ ਨਹੀਂ ਆਉਂਦਾ। ਜੋ ਪ੍ਰੋਬਲਮਾਂ ਇੱਥੇ ਨੇ, ਇਹਨਾਂ ਬਹੁਤ ਵਿਸਥਾਰ ਦੇ ਨਾਲ ਸਾਥੀਆਂ ਦੱਸੀਆਂ ਔਰ ਮੈਂ ਸੁਣੀਆਂ ਨੇ, ਬਾਰ-ਬਾਰ ਉਹ ਚੰਗੀਆਂ ਨਹੀਂ ਲੱਗਦੀਆਂ। ਉਹ ਹਿਟਲਰ ਵਾਲੀ ਗੱਲ, ਇਹਦੇ ਆਹ ਜਿਹੜਾ ਸਾਡਾ ਵੀਸੀ ਆ, ਸਾਡਾ ਐਜੂਕੇਸ਼ਨ ਮਿਨਿਸਟਰ ਆ, ਸਾਡਾ ਨੱਚਣ ਗਾਉਣ ਵਾਲਾ ਇਹਦੇ ਮੁੱਖ ਮੰਤਰੀ ਆ, ਅਨਕੁਆਲੀਫਾਈਡ ਸਾਡਾ ਪ੍ਰਧਾਨ ਮੰਤਰੀ ਆ ਤੇ ਤੜੀਪਾਰ ਸਾਡਾ ਹੋਮ ਮਿਨਿਸਟਰ ਆ। ਇਹ ਸਾਰੇ ਦੇ ਸਾਰੇ ਉਹਨਾਂ ਲੋਕਾਂ ਦੀਆਂ ਇੱਕ ਰੂਹਾਂ ਨੇ ਜੋ ਅੰਗਰੇਜ਼ ਛੱਡ ਕੇ ਚਲੇ ਗਏ। ਇਹ ਵਿਰਾਸਤ ਉਹਨਾਂ ਦੀਆਂ ਰੂਹਾਂ ਵਿੱਚ ਤੁਰੀਆਂ ਫਿਰਦੀਆਂ ਨੇ, ਜਿਨ੍ਹਾਂ ਨੂੰ ਆਪਾਂ ਸੰਤਾਪੀਆਂ ਰੂਹਾਂ ਕਹਿ ਸਕਦੇ ਹਾਂ। ਉਹ ਸੰਤਾਪੀਆਂ ਰੂਹਾਂ ਦੀ ਮੈਂ ਮਿਸਾਲ ਇੱਕ ਦੇਣਾ। ਈਸਟ ਇੰਡੀਆ ਕੰਪਨੀ ਜਦੋਂ ਸਾਡੇ ਦੇਸ਼ 'ਚ ਆਈ, ਇੱਥੇ ਮੇਰੇ ਬੱਚੇ ਨੇ, ਮੇਰੇ ਦੇਸ਼ ਦਾ ਭਵਿੱਖ ਨੇ, ਕਿਉਂ ਇਹ ਯੂਨੀਵਰਸਿਟੀ ਆ, ਕਾਲਜ ਨਹੀਂ ਗਾ, ਇੱਥੇ ਗ੍ਰੈਜੂਏਸ਼ਨ ਕਰਕੇ ਪਾਰ ਨਹੀਂ ਜਾਣਾ। ਇੱਥੇ ਇਹਨਾਂ ਨੇ ਸਾਡਾ ਭਵਿੱਖ ਬਣਨਾ ਇਹਨਾਂ ਬੱਚਿਆਂ ਨੇ। ਸੋ ਮੈਂ ਭਵਿੱਖ ਦੇ ਬੱਚਿਆਂ ਨਾਲ, ਜੋ ਖਾਸ ਕਰਕੇ ਇਤਿਹਾਸ ਦੇ ਬੱਚੇ ਨੇ ਜਾਂ ਸਾਈਕਾਲੋਜੀ ਦੇ ਬੱਚੇ ਆ, ਮੈਂ ਉਹਨਾਂ ਨੂੰ ਬੇਨਤੀ ਲੱਗਾ ਕਰਨ। ਈਸਟ ਇੰਡੀਆ ਕੰਪਨੀ ਜਦੋਂ ਆਈ ਕਲਕੱਤੇ, ਉਹਦੀਆਂ ਨਜ਼ਰਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਸੀ। ਉਹਨਾਂ 35-40 ਆਪਣੇ ਘੋੜਸਵਾਰ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ 'ਚ ਭੇਜੇ, ਉਹਦਾ ਪਤਾ ਲੈ ਕੇ ਆਓ। ਉਹਨਾਂ ਜੋ ਰਿਪੋਰਟ ਦਿੱਤੀ, ਉਹ ਦੁਨੀਆ ਤੋਂ ਇੱਕ ਵਿਲੱਖਣ ਰਿਪੋਰਟ ਸੀ। ਉਹਨਾਂ ਰਿਪੋਰਟ ਇਹ ਦਿੱਤੀ ਕਿ ਰਣਜੀਤ ਸਿੰਘ ਦੀ ਰਾਜ ਦੇ ਵਿੱਚ ਏਸ਼ੀਆ ਦੇ ਵਿੱਚ ਸਭ ਤੋਂ ਪੜ੍ਹਾਈ ਪਹਿਲੇ ਨੰਬਰ ਤੇ ਆ, ਹਰ ਬੰਦਾ ਪੜ੍ਹਿਆ, ਉਹਦੀ ਫੌਜ ਏਸ਼ੀਆ ਦੇ ਵਿੱਚ ਸਭ ਤੋਂ ਸ਼ਕਤੀਸ਼ਾਲੀ ਆ, ਉਹਦੀ ਫੌਜ ਦੀ ਸੈਲਰੀ, ਤਨਖਾਹ, ਵੇਤਨ, ਪਗਾਰ ਜੋ ਵੀ ਆ, ਸਭ ਤੋਂ ਵਧੀਆ ਆ। ਰਣਜੀਤ ਸਿੰਘ ਦਾ ਸਭ ਤੋਂ ਵਧੀਆ ਵੱਡੀ ਗੱਲ ਇਹ ਸੀ, ਉਹਦਾ ਸਿੱਕਾ ਅੰਗਰੇਜ਼ਾਂ ਨਾਲੋਂ 13 ਗੁਣਾ ਵੱਡਾ ਸੀ। ਮਜ਼ਦੂਰ ਨੂੰ 4 ਆਨੇ ਦਿਹਾੜੀ ਮਿਲਦੀ ਔਰ 1 ਰੁਪਈਏ ਦਾ 40 ਸੇਰ ਘਿਓ ਦਾ। ਤੁਸੀਂ ਹਿਸਾਬ ਲਾ ਲਓ ਕਿ ਅੱਜ ਦੇ ਜ਼ਮਾਨੇ 'ਚ ਕਿੰਨੀ ਮਜ਼ਦੂਰੀ ਆ।
ਅੰਗਰੇਜ਼ਾਂ ਨੇ ਹਬਸ਼ਵਲੀ ਉਹਨਾਂ ਦੀ ਇਤਿਹਾਸ ਦੇ ਇੱਥੇ ਬੱਚੇ ਬੈਠੇ ਆ ਸਾਡੇ, ਜਦੋਂ ਉਹਨਾਂ ਪਲਾਸੀ ਦੀ ਲੜਾਈ ਦੇ ਵਿੱਚ ਸਿਰਾਜੁੱਦੌਲਾ ਨੂੰ ਮਾਰ ਲਿਆ ਤੇ ਰਣਜੀਤ ਸਿੰਘ ਦੇ ਰਾਜ ਦੀਆਂ ਉਹਨਾਂ ਦੀਆਂ ਨਜ਼ਰਾਂ ਗੱਡੀਆਂ ਗਈਆਂ। ਜਿਹੜੀ ਉਹਨਾਂ 35-40 ਆਦਮੀਆਂ ਨੇ ਰਿਪੋਰਟ ਦਿੱਤੀ, ਉਹ ਤੇ ਉਹਨਾਂ ਸਰਚ ਕਰਨੀ ਸ਼ੁਰੂ ਕੀਤੀ। ਜਿੰਨਾ ਚਿਰ ਰਣਜੀਤ ਸਿੰਘ ਜਿਉਂਦਾ, ਇਹਦੇ ਉੱਤੇ ਕਬਜ਼ਾ ਕਰਨਾ ਮੁਸ਼ਕਿਲ ਆ। ਚਾਲਾਂ ਚੱਲੀਆਂ, ਤੁਹਾਂ ਵੇਖਿਆ ਜਿਵੇਂ ਉਹਦਾ ਰਾਜ ਤਬਾਹ ਹੋਇਆ, ਤੁਸੀਂ ਸਾਰੇ ਜਾਣਦੇ ਹੋ, ਉਹਨੂੰ ਵੱਡੀ ਗੱਲ ਕੋਈ ਨਹੀਂ। ਅੰਗਰੇਜ਼ ਕਾਬਜ਼ ਹੋਇਆ, ਉਹਨਾਂ ਸਭ ਤੋਂ ਪਹਿਲਾਂ ਸਾਡੀ ਐਜੂਕੇਸ਼ਨ ਤੇ ਕਬਜ਼ਾ ਕੀਤਾ। ਉਸ ਰਾਜ ਦੇ ਵਿੱਚ ਗੁਰਮੁਖੀ, ਸ਼ਾਹਮੁਖੀ ਤੇ ਫਾਰਸੀ ਪੜ੍ਹਾਈ ਜਾਂਦੀ। ਗੁਰਮੁਖੀ ਤੇ ਸ਼ਾਹਮੁਖੀ ਬੋਲਣ ਵਾਸਤੇ ਤੇ ਫਾਰਸੀ 'ਚ ਉੱਥੇ ਸਰਕਾਰੀ ਕੰਮ ਕਾਜ ਹੁੰਦਾ। ਅੰਗਰੇਜ਼ਾਂ ਨੇ ਉਹ ਸਾਰਾ ਕੰਮ ਬਦਲਤਾ, ਇੱਕਦਮ ਸਿਸਟਮ ਬਦਲਿਆ, ਪੜ੍ਹਾਈ ਉਰਦੂ ਕੀਤੀ ਤੇ ਜੋ ਸਰਕਾਰੀ ਦਰਬਾਰੀ ਕੰਮ ਸੀ ਉਹ ਅੰਗਰੇਜ਼ੀ ਦੇ ਵਿੱਚ ਕਰਨਾ ਸ਼ੁਰੂ ਕੀਤਾ। ਇੱਕਦਮ ਉਹਨਾਂ ਪੰਜਾਬ ਨੂੰ ਅਨਪੜ੍ਹ ਬਣਾਇਆ। ਦੂਸਰਾ, ਉਹਨਾਂ ਸਭ ਤੋਂ ਸਾਡਾ ਕਲਚਰ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਕਲਚਰ ਸਾਡਾ ਇਹ ਸੀ, ਜਦੋਂ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਮੁਤਾਲਿਆ ਕਰਵਾਇਆ ਅੱਠਾਂ 10 ਬੰਦਿਆਂ ਤੋਂ, ਅੰਗਰੇਜ਼ਾਂ ਨੇ ਹਿਸਾਬ ਲਾਇਆ, ਇਹ ਤਾਂ ਨਾ ਬਾਈਬਲ ਨਾਲ ਰਲਦਾ ਤੇ ਨਾ ਇਹ ਹਿੰਦੂਆਂ ਦੀਆਂ ਕਿਤਾਬਾਂ ਨਾਲ ਰਲਦਾ, ਨਾ ਅੰਜੀਲ ਨਾਲ ਰਲਦਾ, ਕੁਰਾਨ ਸ਼ਰੀਫ, ਕੁਰਾਨ ਮਜੀਦ, ਭਗਵਤ ਗੀਤਾ ਜਾਂ ਇਹ ਉਪਨਿਸ਼ਦ, ਇਹ ਕਿਸੇ ਚੀਜ਼ ਨਾਲ ਰਲਦਾ ਨਹੀਂ, ਇਹ ਤੇ ਕੱਟੜ ਮਾਰਕਸਵਾਦ ਆ। ਅੰਗਰੇਜ਼ਾਂ ਦੇ ਮਨ ਦੇ ਵਿੱਚ ਇਹ ਬਹਿ ਗਿਆ ਕਿ ਜੋ ਸੁਕਰਾਤ ਕਹਿ ਕੇ ਗਿਆ ਸੀ ਜਾਂ ਜੋ ਸੱਚ ਸੁਕਰਾਤ ਨੇ ਬੋਲਿਆ ਸੀ ਜ਼ਹਿਰ ਪੀਣ ਤੋਂ ਪਹਿਲੋਂ, ਇਹ ਇਹਨਾਂ ਦਾ ਗ੍ਰੰਥਾਂ ਬਿਲਕੁਲ ਉਹੀ ਚੀਜ਼ ਆ। ਇਹਦੇ ਵਾਸਤੇ ਸਾਨੂੰ ਕੋਸ਼ਿਸ਼ ਕਰਨੀ ਪਊਗੀ। ਉਹਨਾਂ ਨੇ ਡੇਰਾਵਾਦ ਤੋਰਿਆ ਪੰਜਾਬ ਦੇ ਵਿੱਚ। ਡੇਰਾਵਾਦ ਅੰਗਰੇਜ਼ਾਂ ਦੀ ਦੇਣ ਆ। ਉਹਦੇ ਵਿੱਚ ਨਾ ਸਭ ਤੋਂ ਪਹਿਲਾਂ ਕੀਤਾ ਗੁਰਦੁਆਰਿਆਂ ਦੇ ਵਿੱਚ ਹਿੰਦੂ ਜਿਹੜੇ ਮੰਤਰ ਪੜ੍ਹਨ ਵਾਲੇ ਬੰਦੇ ਸੀ, ਉਹ ਗੁਰਦੁਆਰਿਆਂ ਦੇ ਵਿੱਚ ਵਾੜੇ ਤੇ ਜੋ ਗ੍ਰੰਥੀ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਚੱਲਦੇ ਸੀ ਗੁਰੂ ਗ੍ਰੰਥ ਸਾਹਿਬ ਲੈ ਕੇ, ਉਹਨਾਂ ਨੂੰ ਪਿੰਡਾਂ ਦੇ ਵਿੱਚ ਤੋਰਿਆ। ਗੁਰੂ ਗ੍ਰੰਥ ਸਾਹਿਬ ਦੀ ਪੂਜਾ ਕਰਵਾਉਣ ਤੋਂ ਇਲਾਵਾ ਉਹਨਾਂ ਸ਼ਖਸੀ ਪੂਜਾ ਚਾਲੂ ਕਰਵਾਈ, ਜਿਹੜੀ ਅੱਜ ਵੀ ਚੱਲਦੀ ਆ। ਮੈਂ ਇੱਥੇ ਬੜੇ ਫਖਰ ਨਾਲ ਕਹਿੰਦਾ, ਮਾਨ ਸਿੰਘ ਭੇਰਾ, ਈਸਰ ਸਿੰਘ ਰਾੜੇ ਵਾਲਾ, ਈਸਰ ਸਿੰਘ ਢਾਹਾਂ ਕਲੇਰਾਂ ਜਾਂ ਹੋਰ ਜਿੰਨੇ ਆਏ ਵੇਖੋ ਸ਼ਖਸੀ ਪੂਜਾ ਨੇ, ਇਹ ਅੰਗਰੇਜ਼ਾਂ ਦੀ ਦੇਣ ਆ। ਨਾਮਧਾਰੀ ਲਹਿਰ ਦੀ ਬਹੁਤ ਵੱਡੀ ਕੁਰਬਾਨੀ ਆਜ਼ਾਦੀ ਦੇ ਵਿੱਚ, ਲੇਕਿਨ ਇਹਨਾਂ ਬਾਬੇ ਪ੍ਰਤਾਪ ਸਿੰਘ ਨੂੰ ਮਾਫੀਨਾਮਾ ਦੇ ਕੇ ਤੇ ਸ਼ਖਸੀ ਪੂਜਾ ਚਾਲੂ ਕਰਵਾਤੀ, ਉਹਦੇ ਕੋਲੋਂ ਗੁਲਾਮ ਹੋ ਗਿਆ। ਬਾਕੀ ਆ ਨਿਰੰਕਾਰੀਏ, ਰਾਧਾ ਸੁਆਮੀਏ, ਇਹ ਤੁਹਾਡੇ ਸਾਹਮਣੇ ਆ ਸਾਰੇ, ਉਹਨਾਂ ਦੀ ਦੇਣ ਆ ਸਿੱਖਾਂ ਨੂੰ ਪਾਉਣ ਵਾਸਤੇ। ਐਜੂਕੇਸ਼ਨ ਖਤਮ ਕੀਤੀ, ਕਲਚਰ ਖਤਮ ਕੀਤਾ, ਸਭ ਕੁਝ ਹੀ ਖਤਮ ਕੀਤਾ। ਬੜੀਆਂ ਵੱਡੀਆਂ ਕੁਰਬਾਨੀਆਂ ਦੇ ਕੇ ਦੇਸ਼ ਆਜ਼ਾਦ ਹੋਇਆ। ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ ਤੇ ਮੈਂ ਸ਼ਾਰਟ ਦੇ ਵਿੱਚ ਹੀ ਥੋੜ੍ਹਾ ਵਿਖਾ ਦਿਆਂ, ਮੈਨੂੰ ਸੈਕਟਰੀ ਸਾਹਿਬ ਜਾਪਦੇ ਜੇ। 1961 ਦੇ ਵਿੱਚ ਚੰਡੀਗੜ੍ਹ ਦੇ ਵਿੱਚ ਇੱਕ ਆਲ ਇੰਡੀਆ ਸਟੂਡੈਂਟ ਕਨਵੈਨਸ਼ਨ ਹੋਈ, ਜਿਹਦੇ ਵਿੱਚ ਮਹਾਰਾਸ਼ਟਰ ਵੱਲੋਂ, ਬੰਬੇ ਵੱਲੋਂ, ਯਾਨੀ ਮਦਰਾਸ ਚੋਂ, ਕਲਕੱਤਾ ਵੱਲੋਂ ਉੱਥੇ ਸਟੂਡੈਂਟ ਆਏ। ਮਾਰਚ ਦਾ ਪਹਿਲਾ ਹਫ਼ਤਾ ਸੀ, ਰਾਤ ਨੂੰ ਆਏ ਤੇ ਸਵੇਰੇ ਮੀਂਹ ਪੈਣ ਲੱਗ ਪਿਆ। ਦਿਨੇ ਜਦੋਂ ਸਾਡੇ ਪੰਜਾਬ ਦੇ ਸਟੂਡੈਂਟ ਗਏ, ਇਹਨਾਂ ਸਟੂਡੈਂਟ ਜਦੋਂ ਪਹਿਲੇ ਪੰਜ ਸਟੂਡੈਂਟ ਉਤਰੇ ਫੀਏਟ ਕਾਰ ਚੋਂ, ਬਹੁਤ ਕੀਮਤੀ ਕੱਪੜੇ, ਉਹ ਲਿਖਣ ਵਾਲੇ ਨੇ ਲਿਖਿਆ, ਮੈਂ ਉਹ ਇੰਟਰਵਿਊ ਪੜ੍ਹੀ ਸੀ ਉਹਨਾਂ ਬੱਚਿਆਂ ਦੀ। ਬ੍ਰਿਟਿਸ਼ ਮੈਗਜ਼ੀਨ ਸੀ ਇੱਕ, ਉਹ ਲਿਖਦਾ ਸੀ ਹਰ ਪੇਜ ਤੇ ਕਿ ਮੈਂ ਬਿਨਾਂ ਪਰਮਾਤਮਾ ਤੋਂ ਕਿਸੇ ਤੋਂ ਨਹੀਂ ਡਰਦਾ। ਉਹਦੇ ਬਾਰੇ ਮੈਂ ਇੱਕ ਗੱਲ ਕਹਿ ਰਿਹਾ, ਜਵਾਹਰ ਲਾਲ ਨਹਿਰੂ ਤੇ ਜਦੋਂ ਕ੍ਰਿਸਚਨ ਕੀਲਰ ਕੇਸ ਚੱਲਿਆ, ਬ੍ਰਿਟਿਸ਼ ਮੈਗਜ਼ੀਨ ਦੇ ਉਸ ਐਡੀਟਰ ਨੇ, ਕਰਿੰਜੀਆ ਨੇ ਨਹਿਰੂ ਨੂੰ ਲਿਖਿਆ ਕਿ ਪੰਡਤ ਜੀ, ਮੈਨੂੰ ਇਹ ਦੱਸੋ, ਤੁਹਾਡੀ ਭੈਣ ਸਰੂਪ ਰਾਣੀ ਪੰਡਤ ਵਿਜੇ ਲਕਸ਼ਮੀ ਕਿਵੇਂ ਬਣੀ?
ਬਾਈ, ਬਾਪੂ ਇੱਕ ਮਿੰਟ, ਬਾਪੂ ਇੱਕ ਮਿੰਟ, ਬਹੁਤ ਸੋਹਣਾ, ਸਭ ਤੋਂ ਸੋਹਣਾ ਤੂੰ ਬੋਲਿਆ, ਲਾਈਟ ਆ ਲੈਣ ਦੇ, ਲਾਈਟ ਆ ਲੈਣ ਦੇ ਬਾਪੂ, ਤੂੰ ਨਾ ਬੋਲੀਂ।
ਮਿਹਰਬਾਨੀ।
ਕੈਮਰਾ ਨਾ
ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।
ਬਸ ਠੀਕ ਹੈ।
ਜਦੋਂ ਉਹ ਸਾਡੇ ਬੱਚੇ ਉਤਰੇ ਤਾਂ ਬੱਚਿਆਂ ਨੇ ਉਹ ਲਿਖਿਆ, ਮੈਂ ਖੁਦ ਪੜ੍ਹਿਆ ਇੰਟਰਵਿਊ। ਇੰਟਰਵਿਊ ਤੇ ਲਿਖਿਆ ਸੀ, "ਹਿੰਦੁਸਤਾਨ का सबसे अमीर और खुशहाल सूबा पंजाब।"
ਬੋਲੇ ਸੋ ਨਿਹਾਲ।
ਉਹਨਾਂ ਸਟੂਡੈਂਟਾਂ ਦੇ ਕੱਪੜੇ ਵਰਸਟਡ ਕੱਪੜਾ ਇਸਤੇਮਾਲ ਲਿਖਿਆ, ਜੋ ਆਹ ਸਿੰਥੈਟਿਕ ਕੱਪੜੇ ਬਾਅਦ ਚ ਆਏ ਆ। ਉਹਨੇ ਲਿਖਿਆ ਵਰਸਟਡ ਕੱਪੜੇ ਦੇ ਸੂਟ, ਬਾਟਾ ਦੇ ਬੂਟ ਔਰ ਉਹਨਾਂ ਕੋਟ ਪੈਂਟਾਂ ਦੇ ਨਾਲ ਉੱਤੋਂ ਦੀ ਇੱਕ ਸ਼ਾਵਲ ਉੱਤੇ ਲੈ, ਜਿਹਨੂੰ ਧਾਰੀਵਾਲ ਦੀ ਲੋਈ ਕਹਿੰਦੇ ਆ। ਉਸ ਤੋਂ ਬਾਅਦ ਉਹ ਕਹਿੰਦਾ, ਉਹ ਦੋ ਬੱਚੇ ਹੋਰ ਆਏ, ਉਹ ਰਾਇਲ ਐਨਫੀਲਡ ਮੋਟਰਸਾਈਕਲਾਂ ਤੇ। ਮੈਂ ਇੱਕ ਬੇਨਤੀ ਕਰਦਿਆਂ ਤੁਹਾਡੇ ਨੌਲੇਜ ਵਾਸਤੇ, ਉਹਨਾਂ ਦਿਨਾਂ ਦੇ ਵਿੱਚ ਰਾਇਲ ਐਨਫੀਲਡ ਮੋਟਰਸਾਈਕਲ ਸੀ ਫੌਜ ਕੋਲ ਡਿਸਪੋਜ਼ਲ ਮਿਲਦਾ, ਜਾਂ BSA ਤੇ ਏਰੀਅਲ ਮੋਟਰਸਾਈਕਲ ਜਾਪਾਨ ਦੇ, ਉਹ ਵੀ ਫੌਜ ਕੋਲ। ਕਾਰ ਫੀਏਟ ਤੇ ਐਂਬੈਸਡਰ, ਫੀਏਟ ਬੰਬੇ ਬਣਦੀ, ਐਂਬੈਸਡਰ ਕਲਕੱਤਾ। ਜੋ ਅਮੀਰਾਂ ਕੋਲ ਕਾਰਾਂ, ਉਹ ਲਿੰਕਨ, ਬਿਊਕ, ਸ਼ਿਵਰਲੈਟ ਤੇ ਕੈਡੀਲੈਕ। ਜੇ ਕਿਸੇ ਦਰਮਿਆਨੇ ਬੰਦੇ ਕੋਲ ਹੁੰਦੀ ਤਾਂ ਉਹ ਲੈਂਡ ਮਾਸਟਰ ਕਾਰ, ਉਹ ਵੀ ਪੁਰਾਣੀ ਘਸੀ ਪਿਟੀ।
ਹਾਂਜੀ। ਚਲੋ ਜੀ, ਬਹੁਤ ਬਹੁਤ ਤੁਹਾਡੀ ਮਿਹਰਬਾਨੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਅਸੀਂ ਕਰਦੇ ਹਾਂ ਗਿਆਨੀ ਤੇਜਵੀਰ Singh g, ਵਿਦਿਆਰਥੀ ਦਮਦਮੀ ਟਕਸਾਲ ਅਕਾਲ ਤਖਤ ਸਾਹਿਬ ਤੋਂ ਪਹੁੰਚਿਆ ਹੈ। ਸਾਰੇ ਦਮਦਮੀ ਟਕਸਾਲ ਦੇ ਜਥੇ ਦਾ ਅਸੀਂ ਧੰਨਵਾਦ ਕਰਦੇ ਹਾਂ, ਜੀ ਆਇਆਂ ਕਹਿੰਦੇ ਆਂਗੇ। ਸੋ ਮੈਂ ਬੇਨਤੀ ਕਰਦਾ ਹਾਂ, ਅਜੇਪਾਲ ਸਿੰਘ ਬਰਾੜ, ਉਹ ਆਪਣੇ ਵਿਚਾਰ ਰੱਖਣਗੇ। ਸਿਰਫ 2 ਮਿੰਟਾਂ ਲਈ ਮੈਂ ਬੇਨਤੀ ਕਰਾਂ, ਗਰਮੀ ਬੜੀ ਹੈ, ਸੰਗਤ ਦਾ ਜਿਹੜਾ ਸਹਿਜ ਆ ਉਹ ਥੋੜ੍ਹਾ ਹਿੱਲ ਰਿਹਾ ਆ। ਮੈਂ ਬੇਨਤੀ ਕਰਦਾ ਹਾਂ ਗਿਆਨੀ ਤੇਜਵੀਰ Singh g, ਗਿਆਨੀ ਗੁਰਲਾਲ Singh g, ਉਹ ਆਪਣੇ ਵਿਚਾਰ ਰੱਖਣਗੇ।